ਜਦ ਇੱਕ ਰੂਹ ਆਪਣੇ ਸਤਿਗੁਰੂ ਨੂੰ ਪੁਕਾਰਦੀ ਹੈ ਤੇ ਸਤਿਗੁਰੂ ਆਪਣੀ ਰੂਹ ਦੀ ਕਿਵੇਂ ਪੁਕਾਰ ਸੁਣਦੇ ਹਨ, ਅੱਜ ਸਾਨੂੰ ਇਸ ਸਾਖੀ 'ਚ ਪਤਾ ਲੱਗੇਗਾ। ਮਲੇਰਕੋਟਲੇ ਦੇ ਕੋਲ ਇੱਕ ਛੋਟਾ ਜਿਹਾ ਪਿੰਡ ਹੈ। ਉੱਥੋਂ ਦੀ ਇੱਕ ਸਿਸਟਰ ਨੇ ਸਾਨੂੰ ਆਪਣੀ ਬਚਪਨ ਤੋਂ ਲੈ ਕੇ ਅੱਜ ਤੱਕ ਦੀ ਆਪ ਬੀਤੀ ਸੁਣਾਈ ਹੈ ਕਿ ਸਤਿਗੁਰੂ ਨੇ ਉਹਨਾਂ ਦੀ ਕਿਵੇਂ ਪੁਕਾਰ ਸੁਣੀ ਸੀ। ਜਦੋਂ ਬੱਚੀ ਛੋਟੀ ਸੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਸਤਸੰਗੀ ਨਹੀਂ ਸੀ, ਕੋਈ ਵੀ ਬਾਬਾ ਜੀ ਨੂੰ ਨਹੀਂ ਮੰਨਦਾ ਸੀ। ਉਹ ਬੱਚੀ ਦੇ ਗਵਾਂਢ ਦੇ ਵਿੱਚ ਹੀ ਇੱਕ ਸਤਸੰਗੀ ਪਰਿਵਾਰ ਰਹਿੰਦਾ ਸੀ। ਉਹ ਬੱਚੀ ਉਹਨਾਂ ਦੇ ਘਰ ਬਹੁਤ ਆਇਆ ਜਾਇਆ ਕਰਦੀ ਸੀ। ਜਦ ਵੀ ਉਸ ਬੱਚੀ ਨੇ ਸਕੂਲ ਤੋਂ ਆਣਾ ਤੇ ਬੱਚੀ ਨੇ ਉਹਨਾਂ ਦੇ ਘਰ ਚਲੀ ਜਾਣਾ। ਨੌ ਦਸ ਸਾਲ ਦੀ ਉਹ ਬੱਚੀ ਸੀ। ਸੋਚਿਆ ਜਾਏ ਤੇ ਏਡੇ ਜਿਹੇ ਬੱਚਿਆਂ ਨੂੰ ਮਾਲਿਕ ਦੇ ਨਾਲ ਰੁਝਾਨ ਹੁੰਦਾ ਹੀ ਨਹੀਂਗਾ। ਅਗਰ ਸੋਚਿਆ ਜਾਏ ਤੇ ਏਡੇ ਏਡੇ ਬੱਚੇ ਸਤਿਗੁਰੂ ਨੂੰ ਕਈ ਬਹੁਤ ਪਿਆਰ ਕਰਦੇ ਹਨ। ਇਹ ਤੇ ਮਾਲਿਕ ਵਾਸਤੇ ਖਿੱਚ ਹੈ। ਉਹ ਬੱਚੀ ਦੀ ਵੀ ਕੋਈ ਜ਼ਿਆਦੀ ਉਮਰ ਨਹੀਂ ਸੀ। ਜਦ ਵੀ ਉਹ ਬੱਚੀ ਉਹਨਾਂ ਦੇ ਘਰ ਜਾਂਦੀ ਸੀ ਤੇ ਦੇਖਦੀ ਸੀ ਕਿ ਕੋਈ ਬੁੱਕਸ ਲੈ ਕੇ ਪੜ੍ਹ ਰਹੇ ਨੇ, ਬਾਬਾ ਜੀ ਦੀਆਂ ਕੇਸ਼ਟਾਂ ਲੱਗੀਆਂ ਹੋਈਆਂ ਨੇ, ਕੋਈ ਸਤਸੰਗ ਸੁਣ ਰਿਹਾ ਹੈ, ਕੋਈ ਸ਼ਬਦ ਸੁਣ ਰਿਹਾ ਹੈ, ਤੇ ਉਹ ਬੱਚੀ ਨੂੰ ਬੜਾ ਵਧੀਆ ਲੱਗਦਾ ਸੀ। ਇੱਕ ਦਿਨ ਉਹਨਾਂ ਦੇ ਘਰ ਹੀ ਕੋਈ ਬੁੱਕ ਰੀਡ ਕਰ ਰਹੇ ਸੀ। ਉਹ ਬੱਚੀ ਵੀ ਉਹ ਬੁੱਕ ਰੀਡ ਕਰਨ ਲੱਗੀ। ਉਸ ਬੱਚੀ ਨੂੰ ਉਹ ਬੁੱਕ ਬਹੁਤ ਹੀ ਪਿਆਰੀ ਲੱਗੀ। ਉਸ ਬੱਚੀ ਨੇ ਕੀ ਕੀਤਾ ਕਿ ਉਹ ਵਾਲੀ ਜਿਹੜੀ ਬੁੱਕ ਸੀ ਉਹ ਆਪਣੇ ਘਰ ਲੈ ਆਈ। ਜਦ ਆਪਣੇ ਘਰ ਲੈ ਕੇ ਆਈ ਤੇ ਆਪਣੇ ਘਰ ਉਹ ਬੁੱਕ ਨੂੰ ਰੀਡ ਕਰਨ ਲੱਗ ਪਈ। ਹੁਣ ਬੱਚੀ ਦਾ ਪਿਆਰ ਹੀ ਸੀ, ਸਮਝ ਹੀ ਸੀ ਕਿ ਉਸ ਬੱਚੀ ਨੂੰ ਪਤਾ ਨਹੀਂ ਉਸ ਬੁੱਕ ਪੜ੍ਹ ਕੇ ਕੀ ਕੁਝ ਅਹਿਸਾਸ ਹੋਇਆ ਹੋਏਗਾ। ਉਸ ਬੱਚੀ ਦੀ ਜਿਹੜੀ ਮਾਤਾ ਸੀ ਉਹ ਵੀ ਬੁੱਕ ਪੜ੍ਹਨ ਲੱਗੇ ਸੀ।
ਐਵੇਂ ਹੀ ਜਦੋਂ ਉਹ ਬੱਚੀ ਆਪਣੇ ਗਵਾਂਢ ਜਾਇਆ ਕਰਦੀ ਸੀ ਤੇ ਬਸ ਬੁੱਕਸ ਹੀ ਪੜ੍ਹਦੀ ਰਹਿੰਦੀ ਸੀ। ਸੰਡੇ ਨੂੰ ਅਗਰ ਉਹਨਾਂ ਦੇ ਘਰ ਚਲੀ ਜਾਂਦੀ ਸੀ ਤੇ ਉਹਨਾਂ ਦੇ ਨਾਲ ਸਤਸੰਗ ਤੇ ਚਲੀ ਜਾਇਆ ਕਰਦੀ ਸੀ। ਐਵੇਂ ਹੀ ਸਮੇਂ ਬੀਤਦਾ ਗਿਆ। ਥੋੜ੍ਹੀ ਜਿਹੀ ਵੱਡੀ ਹੋਈ ਤੇ ਇੱਕ ਵਾਰ ਉਹ ਉਸੇ ਪਰਿਵਾਰ ਦੇ ਨਾਲ ਬਿਆਸ ਵੀ ਚਲੀ ਗਈ। ਜਦੋਂ ਬਿਆਸ ਗਈ ਤੇ ਉੱਥੇ ਸਤਿਗੁਰੂ ਦੇ ਦਰਸ਼ਨ ਕੀਤੇ ਤੇ ਉਸ ਬੱਚੀ ਨੂੰ ਬਹੁਤ ਵਧੀਆ ਲੱਗਾ। ਲੇਕਿਨ ਉਹਦੇ ਬੱਚੀ ਦੇ ਜਿਹੜੇ ਬ੍ਰਦਰ ਸੀ, ਪਿਤਾ ਸੀ, ਉਹ ਬਿਲਕੁਲ ਵੀ ਇਸ ਚੀਜ਼ ਨੂੰ ਅਲਾਉ ਨਹੀਂ ਕਰਦੇ ਸੀ। ਇੱਕ ਦੋ ਵਾਰ ਉਸ ਬੱਚੀ ਨੇ ਆਪਣੇ ਪਰਿਵਾਰ ਨੂੰ ਕਿਹਾ ਵੀ ਕਿ ਆਪਾਂ ਬਿਆਸ ਚਲੀਏ ਕਰੀਏ, ਉੱਥੇ ਬਹੁਤ ਵਧੀਆ ਲੱਗਦਾ ਹੈ, ਉੱਥੋਂ ਦੇ ਜਿਹੜੇ ਸੰਤ ਨੇ ਉਹ ਬਹੁਤ ਵਧੀਆ ਗੱਲਾਂ ਕਹਿੰਦੇ ਨੇ। ਤੇ ਉਹਨਾਂ ਦੇ ਪਰਿਵਾਰ ਵਾਲੇ ਕਹਿਣ ਲੱਗੇ ਕਿ ਅਸੀਂ ਜਿਹਨੂੰ ਮੰਨ ਰਹੇ ਹਾਂ ਸਾਡੇ ਵਾਸਤੇ ਉਹੀ ਸਾਰਾ ਕੁਝ ਹੈ, ਤੇ ਅੱਜ ਤੋਂ ਬਾਅਦ ਤੂੰ ਵੀ ਇਹਨਾਂ ਚੱਕਰਾਂ 'ਚ ਨਹੀਂ ਪੈਣਾ, ਤੇ ਅੱਜ ਤੋਂ ਬਾਅਦ ਤੂੰ ਵੀ ਬਿਆਸ ਡੇਰੇ ਨਹੀਂ ਜਾਣਾ। ਹੁਣ ਉਸ ਬੱਚੀ ਦਾ ਵੀ ਡੇਰੇ ਜਾਣਾ ਬੰਦ ਹੋ ਗਿਆ। ਹੁਣ ਉਸ ਬੱਚੀ ਦੇ ਜਿਹੜੇ ਮਨ ਦੇ ਵਿੱਚ ਪਿਆਰ ਸੀ ਉਹ ਤੇ ਮਾਲਿਕ ਵਾਸਤੇ ਪੂਰਾ ਹੀ ਸੀ। ਜਦੋਂ ਬੱਚੀ ਵੱਡੀ ਹੋ ਗਈ ਤਦ ਵੀ ਉਹ ਬੱਚੀ ਦੇ ਮਨ ਦੇ ਵਿੱਚ ਆਪਣੇ ਸਤਿਗੁਰੂ ਵਾਸਤੇ ਪ੍ਰੇਮ ਹੀ ਪ੍ਰੇਮ ਸੀ, ਪੁਕਾਰ ਹੀ ਪੁਕਾਰ ਸੀ। ਔਰ ਇਹੀ ਅਰਦਾਸ ਕਰਦੀ ਸੀ ਕਿ ਸਤਿਗੁਰੂ ਕਦੀ ਤੇ ਸੁਣੋਗੇ। ਪਰ ਪਰਿਵਾਰ ਵਾਲਿਆਂ ਨੇ ਉਹਨੂੰ ਨਹੀਂ ਸਮਝਿਆ। ਜਦ ਬੱਚੀ ਵੱਡੀ ਹੋ ਗਈ ਤੇ ਪਰਿਵਾਰ ਵਾਲਿਆਂ ਨੇ ਉਹਦਾ ਰਿਸ਼ਤਾ ਤੈਅ ਕਰ ਦਿੱਤਾ। ਜਿਸ ਘਰ ਦੇ ਵਿੱਚ ਰਿਸ਼ਤਾ ਤੈਅ ਕੀਤਾ ਸੀ ਉਹ ਪਰਿਵਾਰ ਵੀ ਬਾਬਾ ਜੀ ਨੂੰ ਨਹੀਂ ਮੰਨਦਾ ਸੀ। ਹੁਣ ਬੱਚੀ ਦਾ ਮਨ ਤੇ ਬਹੁਤ ਉਦਾਸ, ਲੇਕਿਨ ਸਤਿਗੁਰੂ ਤੇ ਅਟੂਟ ਵਿਸ਼ਵਾਸ ਵੀ ਸੀ। ਜਦੋਂ ਉਹ ਬੱਚੀ ਵਿਆਹ ਕਰਕੇ ਅਗਲੇ ਪਰਿਵਾਰ ਦੇ ਵਿੱਚ ਗਈ ਤੇ ਉਸ ਬੱਚੀ ਦੇ ਕੋਲ ਇੱਕ ਛੋਟੀ ਜਿਹੀ ਫੋਟੋ ਸੀ। ਉਹ ਫੋਟੋ ਉਸ ਬੱਚੀ ਨੇ ਆਪਣੇ ਕੋਲ ਰੱਖੀ। ਜਦੋਂ ਬੱਚੀ ਨੇ ਫੋਟੋ ਰੱਖੀ ਤੇ ਉਹਨੂੰ ਹੀ ਦੇਖ ਦੇਖ ਕੇ ਉਹ ਗੱਲਾਂ ਕਰਦੀ ਰਹਿੰਦੀ ਸੀ ਕਿ ਸਤਿਗੁਰੂ ਕਦੀ ਤੇ ਮੇਰੀ ਸੁਣੋਗੇ। ਇੱਕ ਦਿਨ ਉਹ ਸਿਸਟਰ ਨੇ ਆਪਣੇ ਹਸਬੈਂਡ ਨੂੰ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੈਂ ਬਾਬਾ ਜੀ ਨੂੰ ਬਹੁਤ ਮੰਨਦੀ ਹਾਂ, ਬਹੁਤ ਪਿਆਰ ਹੈ ਮੇਰਾ ਉਹਨਾਂ ਦੇ ਨਾਲ, ਤੇ ਅਗਰ ਤੁਸੀਂ ਮੈਨੂੰ ਪਰਮਿਸ਼ਨ ਦਿਓ ਤੇ ਮੈਂ ਬਿਆਸ ਚਲੀ ਜਾਇਆ ਕਰਾਂ। ਤੇ ਉਹਨਾਂ ਦੇ ਹਸਬੈਂਡ ਵੀ ਇਹੀ ਕਹਿਣ ਲੱਗੇ ਕਿ ਨਹੀਂ, ਡੇਰੇ ਨਹੀਂ ਜਾਣਾ, ਉੱਥੇ ਕੀ ਹੈ, ਉੱਥੇ ਕੁਛ ਨਹੀਂਗਾ। ਹੋਰ ਵੀ ਬਹੁਤ ਕੁਛ ਕਿਹਾ ਹੋਏਗਾ। ਫਿਰ ਉਸ ਸਿਸਟਰ ਨੇ ਕੀ ਕੀਤਾ ਕਿ ਕਹਿਣ ਲੱਗੀ ਕਿ ਚਲੋ ਜਾਣ ਨਹੀਂ ਦੇਣਾ ਮੈਨੂੰ, ਤੇ ਮੈਂ ਇੱਕ ਫੋਟੋ ਹੀ ਲੈ ਆਉਣੀ ਆ, ਇੱਕ ਮੇਰੇ ਕੋਲ ਛੋਟੀ ਜਿਹੀ ਫੋਟੋ ਹੈ, ਇਹੀ ਮੈਂ ਆਪਣੇ ਕਮਰੇ ਦੇ ਵਿੱਚ ਰੱਖ ਲਵਾਂ, ਮੈਂ ਇਹਨਾਂ ਦੇ ਹੀ ਦਰਸ਼ਨ ਕਰ ਲਿਆ ਕਰਾਂਗੀ। ਤੇ ਉਹਦੇ ਹਸਬੈਂਡ ਕਹਿਣ ਲੱਗੇ, ਨਾ ਹੀ ਇਹ ਫੋਟੋ ਲੱਗੇਗੀ ਔਰ ਨਾ ਹੀ ਤੂੰ ਬਿਆਸ ਜਾਏਂਗੀ। ਹੁਣ ਉਹ ਸਿਸਟਰ ਨੇ ਸੋਚਿਆ ਕਿ ਨਾ ਤੇ ਮੇਰਾ ਪੇਕਾ ਪਰਿਵਾਰ ਮੰਨਦਾ ਸੀ, ਨਾ ਹੀ ਸਹੁਰਾ ਪਰਿਵਾਰ ਮੰਨਦਾ ਹੈ, ਅਗਰ ਅੱਜ ਮੈਂ ਜਿੱਦ ਕਰਾਂਗੀ ਤੇ ਮੇਰਾ ਪਰਿਵਾਰ ਬਿਖਰ ਜਾਏਗਾ, ਤੇ ਇਹ ਮੇਰੇ ਸਤਿਗੁਰੂ ਮੈਨੂੰ ਨਹੀਂ ਸਮਝਾਉਂਦੇ, ਤੇ ਮੈਂ ਇਹ ਕੰਮ ਨਹੀਂ ਕਰਾਂਗੀ। ਉਹ ਸਿਸਟਰ ਨੇ ਕੀ ਕੀਤਾ, ਜਿਹੜੀ ਫੋਟੋ ਸੀ ਉਹ ਆਪਣੀ ਅਲਮਾਰੀ ਦੇ ਵਿੱਚ ਰੱਖ ਦਿੱਤੀ। ਜਦ ਉਹ ਅਲਮਾਰੀ ਦੇ ਵਿੱਚ ਰੱਖੀ ਤੇ ਆਪਣੇ ਸਤਿਗੁਰੂ ਦੇ ਅੱਗੇ ਇੱਕ ਹੀ ਅਰਦਾਸ ਕੀਤੀ। ਉਹ ਸਿਸਟਰ ਕਹਿਣ ਲੱਗੀ ਕਿ ਅੱਜ ਮੈਂ ਸਤਿਗੁਰੂ ਉਦਾਸ ਨਹੀਂ ਹੋਣਾ, ਅੱਜ ਮੈਂ ਇੱਕ ਸਟਰੋਂਗ ਬੱਚੀ ਬਣਾਂਗੀ, ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ, ਅਗਰ ਮੈਂ ਤੁਹਾਡੀ ਰੂਹ ਹੀ ਨਹੀਂ ਸਾਂ, ਅਗਰ ਮੈਂ ਤੁਹਾਡੀ ਬੱਚੀ ਹੀ ਨਹੀਂ ਸਾਂ, ਅਗਰ ਤੁਸੀਂ ਮੈਨੂੰ ਆਪਣੇ ਪਾਸੇ ਲਾਣਾ ਹੀ ਨਹੀਂ ਸੀ, ਆਪਣਾ ਸਤਸੰਗ ਸੁਣਾਣਾ ਹੀ ਨਹੀਂ ਸੀ, ਆਪਣਾ ਨਾਮ ਮੈਨੂੰ ਦੇਣਾ ਹੀ ਨਹੀਂ ਸੀ, ਤੇ ਮੇਰਾ ਪਿਆਰ ਕਿਉਂ ਪਾਇਆ ਆਪਣੇ ਨਾਲ? ਮੈਂ ਕਿਉਂ ਤੁਹਾਡੇ ਨਾਲ ਪਿਆਰ ਕਰਦੀ ਸੀ? ਮੈਂ ਨੌ ਦਸ ਸਾਲ ਦੀ ਸੀ ਔਰ ਅੱਜ ਮੈਂ ਵੱਡੀ ਵੀ ਹੋ ਗਈ ਹਾਂ, ਮੇਰਾ ਵਿਆਹ ਵੀ ਹੋ ਗਿਆ ਹੈ, ਪਰ ਤੁਸੀਂ ਮੇਰੀ ਪੁਕਾਰ ਅੱਜ ਤੱਕ ਨਹੀਂ ਸੁਣੀ। ਪਰ ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੀ ਕੁਛ ਨਹੀਂ ਕਹਾਂਗੀ। ਉਹ ਫੋਟੋ ਅਲਮਾਰੀ 'ਚ ਬੰਦ ਕਰਕੇ ਇਹ ਗੱਲ ਕਹਿ ਕੇ ਉਹ ਸਿਸਟਰ ਆਪਣੀ ਜ਼ਿੰਦਗੀ ਜੀਣ ਲੱਗੇ। ਫਿਰ ਉਹਨਾਂ ਨੇ ਕਦੀ ਵੀ ਆਪਣੇ ਪਰਿਵਾਰ ਨੂੰ ਇਹ ਗੱਲ ਨਹੀਂ ਕਹੀ।
ਲੇਕਿਨ ਜਦ ਅਸੀਂ ਸਤਿਗੁਰੂ ਦੇ ਨਾਲ ਬਹੁਤ ਪਿਆਰ ਕਰਦੇ ਹਾਂ ਔਰ ਬਚਪਨ ਤੋਂ ਹੀ ਸਾਡਾ ਪਿਆਰ ਪੈ ਜਾਂਦਾ ਹੈ ਨਾ, ਤੇ ਅਸੀਂ ਛੱਡ ਹੀ ਨਹੀਂ ਸਕਦੇ, ਨਹੀਂ ਭੁੱਲ ਸਕਦੇ। ਚਾਹੇ ਜਿੰਨਾ ਮਰਜ਼ੀ ਅਸੀਂ ਕਹਿ ਲਈਏ ਕਿ ਤੈਨੂੰ ਅਸੀਂ ਅੱਜ ਤੋਂ ਬਾਅਦ ਛੱਡ ਦਿੱਤਾ, ਛੱਡਿਆ ਹੀ ਨਹੀਂ ਜਾਂਦਾ, ਪਿਆਰ ਹੀ ਇੰਨਾ ਪੈ ਜਾਂਦਾ ਹੈ। ਹੁਣ ਉਹ ਸਿਸਟਰ ਕੀ ਕਰਨ ਲੱਗੀ, ਜਦ ਵੀ ਉਹਦੇ ਹਸਬੈਂਡ ਇੱਧਰ ਉੱਧਰ ਹੁੰਦੇ ਸੀ ਤੇ ਉਹ ਆਪਣੇ ਫੋਨ ਦੇ ਉੱਤੇ ਕੁਐਸਚਨ ਆਨਸਰ ਲਗਾ ਲੈਂਦੀ ਸੀ। ਉਹ ਜਿਹੜੀ ਉਹਨਾਂ ਦੇ ਕੋਲ ਬੁੱਕ ਸੀ ਉਹ ਪੜ੍ਹਨ ਲੱਗ ਪੈਂਦੀ ਸੀ। ਇੱਕ ਦਿਨ ਉਹ ਕੁਐਸਚਨ ਆਨਸਰ ਲਗਾ ਕੇ ਆਪਣੇ ਕਿਚਨ ਦੇ ਵਿੱਚ ਕੋਈ ਕੰਮ ਕਰ ਰਹੇ ਸੀ ਤੇ ਉਹਨਾਂ ਦੇ ਜਿਹੜੇ ਹਸਬੈਂਡ ਸੀ ਨਾ, ਉਹ ਕੁਐਸਚਨ ਆਨਸਰਾਂ ਨੂੰ ਬੜੇ ਧਿਆਨ ਦੇ ਨਾਲ ਸੁਣ ਰਹੇ ਸੀ। ਉਹਨਾਂ ਨੇ ਕੁਝ ਨਹੀਂ ਕਿਹਾ। ਫਿਰ ਉਧਰ ਸਿਸਟਰ ਨੇ ਸੋਚਿਆ ਕਿ ਅੱਗੇ ਤੇ ਮੈਨੂੰ ਇਹ ਕੁਐਸਚਨ ਆਨਸਰ ਵੀ ਨਹੀਂ ਸੁਣਨ ਦਿੰਦੇ, ਅੱਜ ਤੇ ਮੈਂ ਸੁਣ ਲਏ ਨੇ। ਫਿਰ ਉਹ ਸਿਸਟਰ ਨੇ ਕੀ ਕੀਤਾ, ਆਪਣੇ ਕੁਐਸਚਨ ਆਨਸਰ ਲਗਾਣੇ ਕਰਨੇ ਤੇ ਸੁਣਨ ਲੱਗ ਪੈਣਾ ਕਰਨਾ। ਫਿਰ ਹੌਲੀ ਹੌਲੀ ਜਿਹੜੀ ਬੁੱਕ ਰੀਡ ਕਰਦੇ ਸੀ ਉਹ ਵੀ ਪੜ੍ਹਨ ਲੱਗ ਪਏ। ਜਦ ਐਵੇਂ ਹੀ ਥੋੜ੍ਹਾ ਟਾਈਮ ਨਿਕਲ ਗਿਆ ਤੇ ਇੱਕ ਦਿਨ ਉਹਨਾਂ ਦੇ ਹਸਬੈਂਡ ਕਹਿੰਦੇ ਕਿ ਤੂੰ ਇੱਕ ਵਾਰ ਮੈਨੂੰ ਕਹਿੰਦੀ ਸੀ ਨਾ ਕਿ ਮੈਂ ਆਪਣੇ ਕਮਰੇ ਦੇ ਵਿੱਚ ਫੋਟੋ ਲਗਾ ਲਵਾਂ, ਤੇ ਮੈਂ ਤੈਨੂੰ ਕਹਿ ਦਿੱਤਾ ਸੀ ਕਿ ਨਹੀਂ, ਤੂੰ ਉਹ ਫੋਟੋ ਲਗਾ ਲੈ। ਜਦ ਉਸ ਸਿਸਟਰ ਨੇ ਇਹ ਗੱਲ ਸੁਣੀ ਤੇ ਉਹਦਾ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ। ਉਹਨੇ ਇੱਕ ਸਕਿੰਟ ਨਹੀਂ ਲਗਾਇਆ ਤੇ ਉਹ ਫੋਟੋ ਲਗਾ ਦਿੱਤੀ, ਬੜੀ ਖੁਸ਼। ਐਵੇਂ ਹੀ ਹੌਲੀ ਹੌਲੀ ਟਾਈਮ ਬੀਤਦਾ ਗਿਆ। ਜਦ ਵੀ ਉਹ ਸਿਸਟਰ ਕੁਐਸਚਨ ਆਨਸਰ ਸੁਣਦੀ ਸੀ, ਉਹਦੇ ਹਸਬੈਂਡ ਵੀ ਸੁਣਨ ਲੱਗੇ। ਜੋ ਬੁੱਕ ਉਹ ਰੀਡ ਕਰਦੀ ਸੀ, ਉਹਦੇ ਹਸਬੈਂਡ ਵੀ ਰੀਡ ਕਰਨ ਲੱਗ ਪਏ। ਉਹਨਾਂ ਨੂੰ ਵੀ ਬਹੁਤ ਵਧੀਆ ਲੱਗਾ। ਫਿਰ ਐਵੇਂ ਹੀ ਥੋੜ੍ਹਾ ਟਾਈਮ ਬੀਤਿਆ ਤੇ ਉਹਨਾਂ ਦੇ ਹਸਬੈਂਡ ਨੇ ਕਿਹਾ ਕਿ ਜਾ ਤੂੰ ਹੁਣ ਬਿਆਸ ਵੀ ਜਾ ਸਕਦੀ ਹੈ, ਨਾਮਦਾਨ ਵੀ ਲੈ ਸਕਦੀ। ਤੇ ਉਸ ਸਿਸਟਰ ਨੇ ਅੱਜ ਨਾਮਦਾਨ ਲੈ ਲਿਆ ਹੈ। ਦੋ ਤਿੰਨ ਵਾਰ ਉਹ ਬਿਆਸ ਵੀ ਹੋ ਆਏ ਹਨ। ਉਹਨਾਂ ਦੇ ਹਸਬੈਂਡ ਅਜੇ ਬਿਆਸ ਨਹੀਂ ਗਏ, ਪਰ ਉਹ ਬਾਬਾ ਜੀ ਨੂੰ ਬਹੁਤ ਮੰਨਦੇ ਹਨ।
ਔਰ ਜਦ ਵੀ ਉਸ ਸਿਸਟਰ ਦਾ ਕੋਈ ਕੰਮ ਖਰਾਬ ਹੋ ਜਾਂਦਾ ਹੈ ਜਾਂ ਉਹ ਸਿਸਟਰ ਬਹੁਤ ਜ਼ਿਆਦਾ ਟੈਨਸ਼ਨ ਕਰਦੇ ਹਨ ਤੇ ਉਦਾਸ ਹੋ ਕਰ ਬੈਠ ਜਾਂਦੇ ਹਨ। ਤੇ ਉਹਨਾਂ ਦੇ ਹਸਬੈਂਡ ਨੂੰ ਇੰਨਾ ਸਤਿਗੁਰੂ ਤੇ ਵਿਸ਼ਵਾਸ ਹੋ ਗਿਆ ਹੈ ਕਿ ਉਹ ਆਪਣੀ ਵਾਈਫ ਨੂੰ ਸਮਝਾਉਂਦੇ ਹਨ, ਕਹਿੰਦੇ ਤੇਰੇ ਸਤਿਗੁਰੂ ਤੇ ਬਹੁਤ ਹੀ ਕਰਨੀ ਵਾਲੇ ਹਨ, ਉਹ ਤੇ ਜਾਨੀ ਜਾਨ ਹਨ, ਉਹ ਸਭ ਜਾਣਦੇ ਹਨ, ਤੂੰ ਕਿਉਂ ਡੋਲਦੀ ਹੈ, ਤੂੰ ਨਾ ਡੋਲਿਆ ਕਰ। ਅੱਜ ਉਹਦੇ ਹਸਬੈਂਡ ਉਹਨੂੰ ਇਹ ਗੱਲਾਂ ਸਮਝਾਉਂਦੇ ਹਨ ਤੇ ਉਸ ਸਿਸਟਰ ਨੂੰ ਆਪਣੇ ਸਤਿਗੁਰੂ ਤੇ ਕਿੰਨਾ ਵਿਸ਼ਵਾਸ ਹੈ। ਉਹ ਸਿਸਟਰ ਕਹਿਣ ਲੱਗੇ ਕਿ ਅੱਜ ਮੈਂ ਬਿਆਸ ਵੀ ਜਾਂਦੀ ਹਾਂ, ਭਜਨ ਸਿਮਰਨ ਵੀ ਲੈ ਲਿਆ ਹੈ, ਮੇਰੇ ਹਸਬੈਂਡ ਸਤਿਗੁਰੂ ਨੂੰ ਮੰਨਣ ਵੀ ਲੱਗ ਪਏ ਨੇ, ਆਪੇ ਜਿੱਦਣ ਉਹਨਾਂ ਦਾ ਮਨ ਕਰੇਗਾ ਉਹ ਵੀ ਚਲੇ ਜਾਣਗੇ, ਪਰ ਮੈਂ ਅੱਜ ਬਹੁਤ ਆਪਣੀ ਜ਼ਿੰਦਗੀ 'ਚ ਖੁਸ਼ ਹਾਂ। ਕਹਿਣ ਵਾਲੀ ਗੱਲ ਸਿਰਫ ਇੰਨੀ ਹੈ, ਇੱਕ ਬੱਚੀ ਨੂੰ ਜਦ ਬਚਪਨ ਤੋਂ ਹੀ ਆਪਣੇ ਸਤਿਗੁਰੂ ਦੇ ਨਾਲ ਅਟੂਟ ਪਿਆਰ ਪੈ ਗਿਆ ਸੀ, ਨਾ ਪੇਕਾ ਪਰਿਵਾਰ ਮੰਨਦਾ ਸੀ, ਜਦ ਉਸ ਬੱਚੀ ਦਾ ਵਿਆਹ ਹੋ ਗਿਆ ਤੇ ਨਾ ਸਹੁਰਾ ਪਰਿਵਾਰ ਮੰਨਦਾ ਸੀ, ਉਸ ਬੱਚੀ ਨੂੰ ਕੌਣ ਸੰਭਾਲਣ ਵਾਲਾ ਸੀ? ਇੱਕ ਸਤਿਗੁਰੂ। ਉੱਥੇ ਕੌਣ ਆਇਆ? ਸਤਿਗੁਰੂ ਤੇ ਉਸ ਬੱਚੀ ਦਾ ਪ੍ਰੇਮ। ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਮਾਲਿਕ ਸਾਡੀ ਸੁਣਦੇ ਨਹੀਂਗੇ? ਉਹ ਤੇ ਰਗ ਰਗ ਦੀ ਸੁਣਦੇ ਹਨ, ਪਲ ਪਲ ਦੀ ਸੁਣਦੇ ਹਨ। ਅਸੀਂ ਪੁਕਾਰ ਹੀ ਨਹੀਂ ਕਰਦੇ, ਅਸੀਂ ਹਾਰ ਜਾਂਦੇ ਹਾਂ। ਉਸ ਬੱਚੀ ਨੇ ਬਚਪਨ ਤੋਂ ਲੈ ਕੇ ਜਵਾਨੀ ਤੱਕ, ਵਿਆਹ ਤੱਕ ਵੀ ਉਸ ਸਤਿਗੁਰੂ ਦਾ ਲੜ ਨਹੀਂ ਛੱਡਿਆ। ਕੌਣ ਇੰਨੇ ਸਾਲ ਆਪਣੇ ਸਤਿਗੁਰੂ ਨੂੰ ਪਿਆਰ ਕਰ ਲਏਗਾ? ਕੌਣ ਕਰੇਗਾ? ਅਸੀਂ ਕਰ ਸਕਦੇ ਹਾਂ? ਨਹੀਂ, ਸਾਡੇ 'ਚ ਇੰਨੀ ਚਾਹਤ ਹੀ ਨਹੀਂ ਗੀ, ਇੰਨੀ ਸਾਡੇ 'ਚ ਪਾਵਰ ਹੀ ਨਹੀਂ ਗੀ। ਸਾਡਾ ਤੇ ਇੱਕ ਕੰਮ ਵੀ ਨਾ ਸਵਰੇ ਨਾ ਤੇ ਅਸੀਂ ਤੇ ਸਤਿਗੁਰੂ ਹੀ ਛੱਡ ਦਿੰਦੇ ਹਾਂ। ਅਸੀਂ ਸੋਚਦੇ ਹਾਂ ਇਹਦੇ ਲੜ ਲੱਗ ਕੇ ਸਾਨੂੰ ਕੀ ਮਿਲਿਆ।
ਕੁਝ ਵਿਰਲੀਆਂ ਹੀ ਰੂਹਾਂ ਹੁੰਦੀਆਂ ਹਨ ਜੋ ਆਪਣੇ ਸਤਿਗੁਰੂ ਤੇ ਇੰਨਾ ਵਿਸ਼ਵਾਸ ਕਰਦੀਆਂ ਹਨ ਔਰ ਸਤਿਗੁਰੂ ਉਹਨਾਂ ਦੀ ਪੁਕਾਰ ਸੁਣਦੇ ਵੀ ਹਨ। ਐਵੇਂ ਸੁਣਦੇ ਨੇ ਉਹ, ਐਵੇਂ ਉਹ ਮਾਲਿਕ ਆਪਣੀ ਰੂਹਾਂ ਦੇ ਸਾਰੇ ਕੰਮ ਸਵਾਰਦੇ ਹਨ। ਕਿਵੇਂ ਉਸ ਰੂਹ ਨੂੰ ਮਾਲਿਕ ਨੇ ਪਰਖਿਆ ਹੈ, ਕਿੱਡੇ ਭਾਰੇ ਕਰਮ ਹੋਣਗੇ ਉਸ ਰੂਹ ਦੇ, ਔਰ ਫਿਰ ਉਸ ਮਾਲਿਕ ਨੇ ਉਹਨੂੰ ਆਪਣੇ ਲੜ ਲਾਇਆ ਹੈ। ਤੇ ਅਸੀਂ ਅਸੀਂ ਜਿਨ੍ਹਾਂ ਨੂੰ ਵੀ ਸਤਿਗੁਰੂ ਆਸਾਨੀ ਦੇ ਨਾਲ ਮਿਲ ਗਿਆ ਹੈ, ਕਿ ਅਸੀਂ ਇੰਨੀ ਕਦਰ ਕਰਦੇ ਹਾਂ ਇਹਨਾਂ ਸਾਖੀਆਂ ਦਾ, ਸਤਸੰਗ ਦਾ ਸੁਣਨ ਦਾ? ਸਿਰਫ ਸਾਡਾ ਇਹੀ ਮਕਸਦ ਹੁੰਦਾ ਹੈ ਕਿ ਸਾਡਾ ਮਾਲਿਕ ਦੇ ਨਾਲ ਪ੍ਰੇਮ ਵਧੇ, ਅਸੀਂ ਆਪਣੇ ਮਾਲਿਕ ਤੋਂ ਬੇਮੁਖ ਨਾ ਹੋਈਏ, ਜ਼ਿਆਦਾ ਤੋਂ ਜ਼ਿਆਦਾ ਅਸੀਂ ਸਤਿਗੁਰੂ ਵੱਲ ਅੱਗੇ ਵਧੀਏ। ਜਦ ਅਸੀਂ ਸਤਸੰਗ ਸੁਣਦੇ ਹਾਂ, ਕਿਸੇ ਦੀ ਆਪ ਬੀਤੀ ਸੁਣਦੇ ਹਾਂ, ਤੇ ਸਾਡੇ ਵੀ ਦਿਲ ਦੇ ਵਿੱਚ ਸੱਟ ਵੱਜਦੀ ਹੈ ਕਿ ਕਿੰਨੀਆਂ ਪਿਆਰੀਆਂ ਰੂਹਾਂ ਹਨ, ਕਿੰਨੀਆਂ ਵਿਰਲੀਆਂ ਇਹੋ ਜਿਹੀਆਂ ਰੂਹਾਂ ਹਨ ਜਿਨ੍ਹਾਂ ਦੇ ਨਾਲ ਇਹ ਚਮਤਕਾਰ ਹੁੰਦੇ ਹਨ। ਤੇ ਸਾਨੂੰ ਆਪਣੇ ਸਤਿਗੁਰੂ ਦੇ ਭਜਨ ਸਿਮਰਨ ਦੀ ਕਦਰ ਕਰਨੀ ਚਾਹੀਦੀ ਹੈ। ਤਾਂ ਹੀ ਤੇ ਸਾਡੇ ਸਤਿਗੁਰੂ ਇਹ ਗੱਲ ਕਹਿੰਦੇ ਹਨ ਕਿ ਜਦ ਸਾਨੂੰ ਕੋਈ ਚੀਜ਼ ਆਸਾਨੀ ਦੇ ਨਾਲ ਮਿਲ ਜਾਂਦੀ ਹੈ ਨਾ, ਤੇ ਉਹਦੀ ਅਸੀਂ ਕਦਰ ਨਹੀਂ ਕਰਦੇ। ਉਹੀ ਚੀਜ਼ ਅਗਰ ਸਾਨੂੰ ਬੜੇ ਦੁੱਖ ਤਕਲੀਫਾਂ ਦੇ ਨਾਲ ਮਿਲੇਗੀ ਨਾ, ਤੇ ਅਸੀਂ ਕਦੀ ਵੀ ਉਸ ਚੀਜ਼ ਨੂੰ ਨਹੀਂ ਭੁੱਲ ਸਕਦੇ। ਤੇ ਅਗਰ ਸਾਨੂੰ ਆਸਾਨੀ ਦੇ ਨਾਲ ਭਜਨ ਸਿਮਰਨ ਮਿਲ ਗਿਆ ਹੈ, ਤੇ ਸਾਨੂੰ ਮਾਲਕ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਤਿਗੁਰੂ ਸਾਨੂੰ ਕਦੀ ਪਰਖੀ ਨਾ, ਕਿਉਂਕਿ ਅਸੀਂ ਐਸ ਯੋਗ ਨਹੀਂ ਗੇ। ਆਪਣਾ ਭਜਨ ਸਿਮਰਨ ਬਸ ਸਾਡੇ ਕੋ ਐਵੇਂ ਹੀ ਕਰਾਂਦਾ ਰਹੀ, ਕਿਉਂਕਿ ਜਿੱਦਣ ਉਹ ਪਰਖਣ ਤੇ ਆ ਗਿਆ ਨਾ, ਅਸੀਂ ਖਰੇ ਨਹੀਂ ਉਤਰਾਂਗੇ। ਬੜੀਆਂ ਕਸਵੱਟੀਆਂ ਲਾ ਦਿੰਦਾ ਹੈ ਉਹ।
ਫਿਰ ਅਸੀਂ ਉਹਦੇ ਤੇ ਪਾਰ ਨਹੀਂ ਨਿਕਲ ਸਕਦੇ। ਤੇ ਸਾਨੂੰ ਆਪਣੇ ਸਤਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਸਤਿਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਆਪਣੇ ਭਜਨ ਸਿਮਰਨ ਤੇ ਪੂਰਾ ਧਿਆਨ ਦੇਣਾ ਚਾਹੀਦਾ ਹੈ। ਬਸ ਇਹੀ ਸਾਡੇ ਸਤਿਗੁਰੂ ਦਾ ਹੁਕਮ ਹੈ। ਰਾਧਾ ਸੁਆਮੀ।